ਲੈ ਕਾ- ਕਾਕਾ ਭਲਵਾਨ ਵੀ ਆਂਦਾ ਜਾਫ ਲੈਣ ਹੀ ਖੇਡਣੀ ਆ। ਇਹ ਉਹ ਬਾਹਰ, ਪੁਆਇੰਟ ਰੇਡਰ ਦਾ।
ਜਾਫੀ ਦਾ ਕੇ ਮੈਂ ਤਾਂ ਬਾਹਰ।
ਉਦਾਂ ਹੀ ਸਤਾ ਦੇ ਉਹਨੂੰ ਦੋ ਮਿੰਟ।
ਹੈਂ?
ਖੇਡੀਆਂ ਸੀ। ਉਹ ਵੀ ਆਂਦਾ ਰੋਟੀ ਖਾ ਗਿਆ।
ਓ।
ਮਨਪ੍ਰੀਤ।
ਘੜੀ ਮਾਂ ਭੱਜਦੇ ਭੁੱਜਦੇ।
ਰਾਛਣ ਹੀ ਭਾਜੂਗਾ।
ਆਏ ਓਏ, ਚਲੋ ਵੀ ਜਵਾਨ ਹੋ ਗਿਆ ਕੰਮ।
ਇਦਾਂ ਨਾ ਕਿਹਾ ਕਰ ਤੂੰ ਰੱਜਿਆ ਵਾ।
ਬਗਲ ਬੜੀ ਕਸੂਤੀ ਚੜਾਤੀ ਆ ਤੇ। ਮੈਂ ਨਾ ਬਗਲ ਚੜਾ ਕੇ ਭਲਵਾਨ ਨੇ ਤੇਗਾ ਮਾਰਤਾ ਤੇ ਕੌਡੀ ਮੱਖਣ ਭਲਵਾਨ ਦੀ।
ਹੋ ਗਏ ਜਵਾਨ, ਜਾਫੀ ਗਰਮ ਹੈ।
ਪਾਣੀ ਨਹੀਂ ਨਾ ਮਾਰਿਆ ਚੱਜ ਨਾਲ। ਮਨਪ੍ਰੀਤ ਹੰਮਾ, ਕੌਡੀ ਗੱਗੂ ਭਲਵਾਨ ਦੀ।
ਹੋ ਗਏ ਗਰਮ।
ਉਹ ਸਭ ਨਹੀਂ ਆਉਂਦਾ ਹਰੀਸ਼।
ਹਰੀਸ਼ ਮੈਨੂੰ ਲੱਗਦਾ ਚੱਲ ਗਿਆ।
ਸਾਈਡ ਕੱਢਿਆ ਕਰ ਥੋੜੀ।
ਹਲ ਪਰਾ ਕਰਦੇ ਉਹਨਾਂ ਦੀ ਦੁਕਾਨ ਤੋਂ। ਨਹੀਂ, ਵਧੀਆ ਜਾਫੀ ਬਣ ਲਾਇਕ ਆ।
ਕੱਲ ਜੇ ਮੈਂ ਗਿਆ ਨਹੀਂ ਆ, ਉਹਨੇ ਕਿਹੜਾ ਸਾ ਦੋ ਟਰਾਲੀ ਪਈਆਂ, ਡੰਗਰ ਲੱਦੇ ਵਿੱਚ ਤੁਰਿਆ ਜਾਵੇ।
ਹਾਂ। ਆਹੋ, ਅੱਧੇ ਦੇ ਲੋਕਾਂ ਨੇ ਸਮਾਨ ਇਦਾਂ ਭੰਨ ਭੁੰਨ ਲੈਣਾ ਚੁੱਕਣ ਚੁੱਕਣ ਜੀ ਦੇ।
ਸਾਡੇ ਵੀ ਇੱਕ ਜਣੇ ਫਿਰੇ ਆ।
ਦੋ ਟਰਾਲੀ
ਦੋ ਦੋਵਾਂ ਜਣੇ ਸੇ ਹੈਗੇ।
ਦੋ ਟਰਾਲੀਆਂ ਸ਼ਾਮੀ ਡੰਗਰ ਲੱਦੇ ਦੀ।
ਸਾਬੇ ਨੇ।
ਬਾਬਾ ਕਲਾਇਆ ਨੇ ਮੇਰੇ ਵਾਲੇ ਕਲਾਇਆ ਨਾ। ਮੈਂ ਲੈ ਆਈ।
ਆ ਤੁਰਕੀ ਹੋਣਾ ਹੈ, ਨਹੀਂ ਹੋਣਾ। ਇਹ ਮੇਰੇ ਸੰਦ ਨਹੀਂ ਪੂਰੇ ਹੱਥ ਲੱਤਾਂ ਨਾਲ। ਓਏ, ਉਹ ਤਾਂ ਥਾਂ ਤੈਨੂੰ ਰੱਖਿਆ ਕੈਂਚੀ ਥੱਲੇ ਰੱਖਿਆ ਤਾਂ ਨਾ ਜਾ, ਥੱਲੇ ਜਾ। ਇਹਨੇ ਮੇਰੇ ਤੇ ਆਉਣਾ ਸਿੱਧਾ।
ਚੱਲ।
ਚੱਲ ਇਧਰ ਆ ਲੱਗ, ਤੂੰ ਕਦੇ ਨਹੀਂ ਲੱਗਿਆ ਕਰ। ਓਏ, ਤੂੰ ਮੇਰੇ ਮਗਰ ਨਹੀਂ ਰਹਿਣਾ, ਤੂੰ ਇੱਥੇ ਰਹਿਣਾ।
ਫੌਜੀਆ, ਸੈਂਡੋ ਬਨੈਣ ਜੀ ਨੀ ਕਿਉਂ ਕਿਉਂ ਲਾਉਂਦਾ ਹੁੰਦਾ? ਅੱਛਾ, ਫਿੱਟ ਹੋ ਕੇ ਉਹ ਉਹ ਨਾ ਗੱਲ ਹੁੰਦੀ ਆ, ਫਿੱਟ ਹੁੰਦਿਆਂ ਸਾਰੀ ਉਮਰ ਲੰਘ ਜੇ।
ਮੈਂ ਜ਼ਿਆਦਾ ਜੋੜਨਾ ਲੈਣ ਚੁੱਕ ਕੇ ਟਰਾਲੀ ਫਿੱਟ ਕਰ ਦੇ।
ਆ ਤੇਰਾ ਹਾਲ ਨਹੀਂ ਨਾਲ।
ਆਂਦੇ ਪੁਰਾਣੇ ਬੰਦੇ ਗੱਲ ਦੱਸ ਦਿੰਦੇ ਨੇ, ਕੋਈ ਫੌਜੀ ਛੁੱਟੀ ਆ ਗਿਆ ਤੇ ਉਹ ਗਿਆ ਹੀ ਨਾ, ਤੇ ਉਹਨੂੰ ਲੋਕਾਂ ਨੇ ਪੁੱਛਿਆ ਕਰਨਾ, ਫੌਜੀ ਸਾਹਿਬ ਕਿੱਦਣ ਜਾਣਾ? ਨਾ ਕੱਲ੍ਹ ਕੋ। ਉਹ ਆ ਕੱਲ੍ਹ ਕੋ ਕਰਦੇ ਬੁੱਢਾ ਆ ਗਿਆ ਤੇ ਉਹਦਾ ਕੱਲ੍ਹ ਕੋਈ ਨਹੀਂ ਆਇਆ, ਘਰੇ ਕਰਤੀ ਉਹਨੇ ਸਾਰੀ ਉਮਰ। ਆਪਾਂ ਭਲਾ ਬਨੈਣ ਹੀ ਨਾ ਲਾਈਏ, ਕੱਲ੍ਹ ਕੋ ਕਰਦੇ ਕਰਦੇ ਫਿੱਟ ਹੁੰਦੇ ਹੁੰਦੇ।
ਇਹ ਪਰਸੋਂ ਕੋ ਹੈ।
ਅੱਸੀ ਜੋੜ ਲਗਾ ਮੈਂ ਕਿਹੜਾ ਲੱਗਦਾ ਉਧਰ ਵੀ ਆਵਾਜ਼ ਪੈ ਜਾਣੀ ਮੈਂ
ਸੂਬਾ ਸਰਹੰਦ ਬਣਿਆ ਹੁੰਦਾ ਸੱਚੀ ਆ।
ਉਧਰ ਨਾਲ ਹੀ ਆ।
ਓ।
ਮੈਂ ਕਾਕਾ ਭਲਵਾਨ ਤੇ ਅੱਗੇ ਮਾਰ ਮਾਰ ਸੁੱਟੀ ਆਉਂਦਾ, ਚੜਦਾ ਜਾਂਦਾ ਰੇਡਰਾਂ ਦੇ ਤੇ
ਸੂਬਾ ਸਰਹੰਦ।
ਪਾਤਾ ਹੀ ਅਫਾਂ ਨੇ ਵੀਰ।
ਹੋਰ ਪਰਫੈਕਟ ਦਾ ਤੇਗੇ ਵਾਲਾ।
ਮੈਂ ਕਹਿਣਾ ਤੇ ਅੱਗੇ ਤੇ ਤੇਗਾ ਚੜੀ ਆਉਂਦਾ ਤੇ ਬਗਲ ਚੜਾ ਕੇ ਚੱਲ ਤੇਗਾ। ਚਲੋ ਭਲਵਾਨ ਜੀ, ਤੁਰੋ ਪਾਲਿਆਂ ਤੋਂ।
ਬਾਪੂ ਥੱਲੇ ਰਿਹਾ ਕਰ।
ਹਾਂ, ਨਹੀਂ ਜਾਂਦਾ ਪਿੱਛੋਂ, ਮਾਸਾ ਵੀ ਨਹੀਂ ਜਾਂਦਾ।
ਤੂੰ ਤਾਂ ਸੁਸਤੀ ਬੜੇ ਉਹਦੇ।
ਇਧਰੋਂ ਨਹੀਂ ਦਿਲ ਕਰਦਾ ਨਾਲ।
ਸੁੱਤਾ ਹੀ ਰਹਿੰਦਾ। ਸੂਬਾ ਸਰਹੰਦ।
ਸੂਬਾ ਸਰਹੰਦ।
ਚੱਲ
ਉਹ ਬੱਲੇ।
ਐਵੇਂ ਸੁੱਤਾ ਰਹਿੰਦਾ ਨੇ, ਫੜਤਾ ਹੀ।
ਜਦੋਂ ਤੈਨੂੰ ਮੈਂ ਦੱਸਿਆ ਉਦੋਂ ਚੱਲ।
ਚਲੋ ਜੀ, ਰੇਡ ਮਨਪ੍ਰੀਤ ਦੀ। ਸ਼ੇਰਿਆ ਦੇ ਅੱਗੇ ਉਹ ਹੈ ਕਰਾ ਗਰਮ ਜਿਹਾ ਹੋਇਆ ਕਰਾਂ।
ਇੱਧਰ
ਵਾਂਢੇ ਗਿਆ ਕਿਤੇ?
ਹੱਥ ਲਾ ਕੇ ਦੱਸਦਾ ਅੱਜ ਰੋਟੀ ਖਾਂਦਿਆ ਜੀ।
ਤਾਈਓ ਫਿਰ ਉਹਨਾਂ ਰਜਾ ਕੇ ਘੱਲਿਆ ਤੇ।
ਰੋਟੀਆਂ ਸਾਰਿਆਂ ਨੂੰ ਲੇਟ ਮਿਲਦੀਆਂ ਬਾਕੀ ਕੰਮ।
ਕੀ ਹੈ ਨਾ, ਉਹ ਸੀਨ ਬਣਿਆ।
ਆਲਾ ਕੁੱਤਾ ਜਿਵੇਂ ਸ਼ੇਖ ਫਤਿਹ ਰਾਜ ਦਾ ਉਹ ਸੀਨ ਬਣਿਆ ਅੱਜ ਤੇ।
ਆ ਜਿਹੜਾ ਪ੍ਰਾਹੁਣਾ ਸਮਾਨ ਉਹਨਾਂ ਬਣਾਉਣਾ ਵੱਖੋ ਵੱਖਰਾ।
ਹੂੰ, ਅੱਜ ਤੇ ਪ੍ਰਾਹੁਣਾ ਪ੍ਰਾਹੁਣਾ ਹੋ ਗਈ ਹੋਣੀਆਂ ਨੇ। ਓਏ ਹੋ ਗਿਆ ਈ ਉਹ ਗਰਮ ਭਲਵਾਨ। ਨਹੀਂ ਉਹ ਫੌਜ ਅੱਜ ਤੇ ਇਹ ਹੋਰ ਪੰਜ ਮਿੰਟ ਪਹਿਲਾਂ ਕਹਿ ਦਿੰਦੇ ਵੀ ਫੌਜੀ ਵਾਲੀ ਕਹਾਵਤ ਸੁਣਾ ਦਿੰਦੇ ਤੇ ਫੌਜੀ ਪਹਿਲਾਂ ਗਰਮ ਹੋ ਜਾਣਾ ਸੀ ਤੇ। ਹਾਂ,
ਓ
ਓ ਫੌਜੀ ਭਲਵਾਨ ਜੀ ਵਾਪਸ ਹੋ ਗਏ ਆ।
ਮਿੱਟੀ ਫੜ ਮੈਂ ਚੱਕ ਕੇ ਜੱਫ ਲਾ।
ਉਹ ਤੂੰ ਬਾਹਲਾ ਤੇਜ਼ ਆ ਨਾ ਫਿਰ ਜਾ। ਇੱਥੇ ਤੂੰ ਕੀ ਲੰਮੇ ਪੈਣ
ਮਨਪ੍ਰੀਤ, ਜੇ ਕੌਡੀ ਤੇਜ਼ ਕਰ ਦੇਣਾ ਤੈਨੂੰ ਜੱਫਾ ਪਵੇ ਹੀ ਨਾ।
ਹੋਗਾ।
ਆ ਹੋ ਗਏ।
ਏ ਬੱਲੇ ਹੋਇਆ ਪਾਲਾ ਹੀ
ਓਹ, ਮਨਪ੍ਰੀਤ ਹੁਣੀ ਤੇ ਬਾਹਰ ਹੋ ਗਏ, ਮੇਣਾ ਬਾਹਰ ਕਰਤਾ ਤੇ।
ਕਰਤਾ ਹੀ ਜੱਫਾ ਤੀ
ਕੌਡੀ ਤੇਜ਼ ਪਾ। ਆਹੋ, ਫੁੱਟ ਵਰਕ ਜਿਹਾ ਬਣਾ ਕੇ ਪਰ ਤੈਨੂੰ ਜੱਫਾ ਹੀ ਨਾ ਪਵੇ। ਠੀਕ ਆ, ਉੱਥੇ ਇਹਨਾਂ ਦੇ ਵੱਸ ਦੀ ਗੱਲ ਨਹੀਂ, ਇੱਕਦਮ ਪਛਾਣ ਆ ਗਿਆ ਤੂੰ ਨੇ।
ਉਹ ਵੀ ਵੱਜਣ ਕਈ ਵੱਜੀ।
ਤੇਰਾ ਤੇਜ਼ ਵੀ ਰਹੂ, ਮੈਨੂੰ ਕੰਨ ਭਰਨਾ ਹੀ ਪੈਣਾ ਜਿਹੜਾ ਤੇਜ਼ ਵੀ ਦਾ ਤੂੰ ਇੱਥੇ ਜਾਣਾ ਕੌਣ ਕੌਣ ਉਹ ਸਿਓਲ ਕਿਹਨੂੰ ਲਗਾ?
ਫੌਜੀ ਚੜ ਗਿਆ ਹੁਣ ਕਿਹਨੂੰ ਲੱਗਾ?
ਟੱਚ ਕਿਹਨੂੰ ਲਾਈ?
ਪੈਰ ਤੇ ਆ
ਕਿਹਨੂੰ
ਕਿਹਨੂੰ ਆ?
ਲੱਭ ਦੇ।
ਮੈਨੂੰ ਲੱਗਾ ਨਹੀਂ
ਓਏ ਜਾ ਯਾਰ, ਪੈਰ ਲੱਗ ਗਿਆ ਤੁਹਾਡੇ।
ਸਾਲਾ ਪੈਰ ਤੇ ਮੇਰੇ ਪਛਾਣ ਹੀ
ਟੱਚ ਨਹੀਂ ਆਇਆ ਕਿਹਨੂੰ?
ਓਏ ਆਏ।
ਨਹੀਂ ਲੱਗਾ ਟੱਚ।
ਉਹ ਟੀ ਐਂਡ ਨੂੰ ਲਾ ਗਿਆ, ਲਾ ਤੇ ਪਿੱਛੇ ਰਹਿ ਗਿਆ।
ਚੱਲ
ਮੈਂ ਅੱਗੇ ਨਾ ਬੜੀ ਦੂਰੋਂ ਟੱਚ ਕਰ ਗਿਆ ਇਹ।
ਪੈਰ ਟੱਚ ਆ।
ਉਹ ਮਿੱਟੀ ਪੈ ਗਈ ਹੋਣੀ ਪੈਰ ਤੇ, ਭੁਲੇਖਾ ਲੱਗ ਗਿਆ ਭਲਵਾਨ ਨੂੰ।
ਬੋਲਿਆ ਸ਼ੇ ਨਹੀਂ, ਮੈਂ ਵੀ ਬੜੀ ਦੂਰ ਹਾਂ।
ਸ਼ੋਰ ਟੱਚ ਮਾਰ, ਸ਼ੋਰ ਕੰਫਿਊਜ਼ਨ ਚ ਰੱਖ ਹੀ ਨਾ ਉਹਨਾਂ ਨੂੰ।
ਮੈਂ ਉਹ ਵੀ ਪ੍ਰਦਰਸ਼ਨੀ ਸੀ ਖਾ ਕੇ ਹੋ। ਹੋਏ
ਤੂੰ ਆ ਸੁੱਟ ਤੂੰ ਆ ਫੜਕਾ ਪੁੱਤ ਓਏ। ਅਰੇ ਸੁੱਟ ਕੇ ਬਾਹਰ। ਇਹ ਬੁੱਕੇ ਖਾ ਇਹਨੂੰ ਤਗੜਾ ਹੋ।
ਇਹਨੂੰ ਮੁੰਡੇ ਨੂੰ ਘਿਓ ਪਿਆ ਕਰਨਾ ਹੌਸਲੇ ਪਾ ਪਾ।
ਕੁੜੀ ਆ।
ਆਹੋ।
ਆ ਇਹਨੂੰ ਦੋ, ਇਹਨੂੰ ਦੋ ਕਿਉਂ।
ਤੇਰੀ ਭੈਣ ਮਰੇ ਗੋਡੇ ਲਾ ਦੇਣਾ ਥੱਲੇ
ਮਾਮਾ ਚੁੱਕ ਕੇ ਕੋਚ ਖਲੋਇਆ ਕਰ, ਥੱਲੇ ਲੰਮੇ ਪੈ ਜਾਣਾ। ਮਿੱਟੀ ਮੁੱਟੀ ਲਾ ਕੇ ਡਬਲ ਪਸੀਨਾ ਹੋ ਜਾਣਾ।
ਨਹੀਂ ਪਿਆ ਤੁਸੀਂ ਕਿਤੇ ਮਾਸਾ ਜ਼ੋਰ ਕਰਦਾ ਤੇਰਾ ਕਰਾਉਣਾ ਇਹਦਾ ਸਾਲਾ ਵਿੱਚ ਲਗਾ ਕਿ ਛੋਟਾ ਚਲਵਾਈ ਜਾਂਦਾ। ਆਉਂਦੇ ਬੂਥੇ ਦੇ ਬਾਹਰ ਕੋਲ ਜਦੋਂ ਇਦਾਂ ਹੁਣ ਬਸ ਆਹ ਚੀਜ਼ ਇਸ ਇਹੋ ਚੀਜ਼ ਮਾੜਾ ਤੂੰ ਬੜਾ ਫੜੀ ਦਾ ਐ ਜਾਂਦਾ ਹੁੰਦਾ ਗੋਟ ਤੇ ਨਹੀਂ ਹੁੰਦਾ। ਸੌਖੀ ਤੇਰਾ ਗੋਡੇ ਬਾਹਰ ਬੜੇ ਗੋਡੇ ਹੀ ਫੜ ਕੋਚੀ ਫੜ ਲਿਆ ਕਰਾਂਗੇ।
ਹਰਕਤ ਨਹੀਂ ਹੈਗੀ ਕੌਡੀ ਵਾਲੀ। ਦੀਆ ਪਾਉਂਦਾ ਪਾਉਂਦਾ ਸਾਲਾ ਫੇਰ ਹਿੱਲਾ ਹੋਇਆ।
ਪ੍ਰੈਸ ਤੇਰੀ ਹੈਗੀ ਨਹੀਂ ਤੇ ਮੈਨੂੰ ਦੱਸ ਕਿਤਨਾ ਪ੍ਰੈਸ ਮਾਰੀ ਤੂੰ?
ਦੋ ਤਿੰਨ ਵਾਲੇ ਤਾਂ ਵਿਹਲੇ ਆ,
ਪ੍ਰੈਸ ਤੋਂ ਬਿਨਾਂ ਕੌਡੀ ਨਹੀਂ ਹੈਗੀ।
ਦੋ ਤਿੰਨ ਤੋਂ ਤੇ ਵਿਹਲਾ ਹੁੰਦਾ।
ਸ਼ਾਇਦ ਤੂੰ ਬਲੌਕ ਕਰਦਾ, ਮੈਂ ਬਲੌਕ ਵੀ ਨਹੀਂ ਕਰਦਾ।
ਕੁਛ ਵੀ ਨਹੀਂ ਕਰਦਾ।
ਹੁਣ ਮੈਂ ਕਿਤੇ ਵੀ ਪ੍ਰੈਸ ਮਾਰਾਂ ਨਹੀਂ, ਬਲੌਕ ਜ਼ਿਆਦਾ ਕਰਦਾ।
ਬੜੀ ਰੰਗ ਦਾ ਦੋ ਤਿੰਨ ਸੌ ਤੈਨੂੰ ਜੱਫੇ ਪੈਂਦੇ ਉਹ ਐ ਥੋੜੀ ਪ੍ਰੋਪਰ ਲੱਗੀ ਹੋਈ ਤੇ ਇਹ ਭਾਂ ਦੇ ਜਵਾਕ ਸਮਝ ਕੇ ਇੱਕ ਬੰਨੇ ਮਾਰੀ ਚਲੇ ਨਾ ਧੱਕ ਧੱਕ।
ਹਾਂ, ਤੂੰ ਇੱਥੇ ਖੇਡੀ ਹੈ ਨਾ, ਬਾਹਰ ਤੈਨੂੰ ਪਤਾ ਲੱਗ ਜਾਣਾ ਆਪੇ। ਨਾ ਤੇਰੀ ਪ੍ਰੈਸ ਸੀ ਨਾ ਤੇਰੀ ਬਲੌਕ ਹੀ। ਇੱਥੇ ਸਿੱਖਿਆ ਕਰ।
ਤੇ ਰਿਕਾਰਡ ਹੀ ਹੁੰਦਾ ਸਾਰਾ ਕੁਝ, ਵੇਖਿਆ ਕਰੇ ਹਾਂ ਆਪਣੇ ਆਪ ਨੂੰ। ਮੰਮਾ ਆ ਇਸੇ ਕਰਕੇ ਬਣਾਉਣੇ, ਇਹਨੂੰ ਵੇਖਿਆ ਕਰ।
ਹੁਣ ਕਬੱਡੀ ਪੂਰੀ ਸਿਆਣੀ ਬਣੀ, ਹੁਣ ਜੱਫੇ ਪੈ ਜਾਣਾ।
ਰੇਡਰ ਦਾ
ਹੂੰ ਇਸ ਕਰੇ।
ਮੋਦੀ ਤੇਰੇ ਸਾਰੇ ਸਿਆਪੇ ਆ ਜਾ। ਮੋਦੀ ਹੋਣ ਲੱਗਾ
ਨਹੀਂ ਆ ਵੀ ਜਾਣ।
ਲੈ ਮੋਦੀ ਕਾਕਾ ਤੈਨੂੰ ਗਾਲਾਂ ਕੱਢਣ ਦਿਆ ਈ, ਫਿਰ ਨਾ ਕਹੀਂ
ਸਾਰਾ ਪੇ ਵਿਆਹ ਇਹਨੂੰ ਸਾਰਾ ਦੇਸ਼ ਹੀ ਕੱਢਣ ਦੇ ਮੋਦੀ ਨੂੰ ਗਾਂ।
ਓਏ
ਇਹ ਨਾ ਕਿ ਮੈਂ ਇਕੱਲਾ ਕੱਢਣਾ ਕਿਤੇ।
ਉਹ ਮੰਨੂ ਆ, ਮੰਨੂ ਮੰਨ ਆ, ਮਨ ਮੰਨੂ ਆ, ਮਨਮਾਨ, ਇਹ ਮਨਮਾਨ ਆ। ਮਨਮੰਤਾ, ਮਨਮੰਤਾ।
ਨਹੀਂ ਬਹੁਤ ਯਾਰ ਇੱਧਰ ਨੂੰ ਭੱਜਣੀ ਹੈ, ਬੋਲੀ ਨਹੀਂ ਭੱਜਣੀ ਫਿਰ।
ਮੂੰਹ ਤੇ ਅੜੀ
ਰਾਤ ਉਤਰਿਆ ਪਰ ਨਹੀਂ ਉੱਥੇ ਵੀ ਖਾਲੀ ਜਾਏ, ਖਾਲੀ ਜਾਏ ਦੋ ਨੰਬਰ ਤੱਕ,
ਆ ਲੈ ਜੱਫਾ ਕਰਤੇ ਮੇਰੇ।
ਖਾਲੀ ਜਾਏ ਦੋ ਨੰਬਰ ਤੱਕ ਮਾਰਦਾ ਵਾ।
ਇਹਨੂੰ ਬਣਾਓ,
ਠੀਕ ਹੈ।
ਇਹਨੂੰ ਮੈਨੂੰ ਬੜਾ
ਜੋ ਨਾ ਜਦੋਂ ਸਿੱਧਾ ਵਿੱਚ ਵੱਜਦਾ ਨਾ, ਧੱਕਾ ਮਾਰਿਆ ਕਰ, ਪੈਰਾਂ ਨੂੰ ਕੱਢਿਆ ਕਰ ਜਾਫੀ ਨੂੰ, ਠੀਕ ਆ? ਉਦੋਂ ਪੁੱਛ ਮਾਰਿਆ ਕਰ ਪੈਰ ਜਮਾ ਕੇ, ਕੀ ਮਜਾਲ ਅੱਗੇ ਖੜ ਜੇ।
ਬਾਹਰ ਦਾ
ਤੂੰ ਵੀ ਗੁਰਦੇਵ ਕੋਚ ਕੋਲ ਸਿੱਖਿਆ ਜਾਗਾ ਹਨਾ।
ਪਹਿਲਾ ਟਾਇਰ ਨਹੀਂ ਫੜੀ ਜਾਂਦਾ ਹੁਣ, ਚਲ ਪੂਰਾ ਭਰ ਕੇ ਆ ਫਿਰ ਤੈਨੂੰ ਬਲੌਕ
ਉਹਦੇ ਵਿਚਾਰਾ ਰੇਡਰ ਆ, ਉਹਦੇ ਰੇਡਰ ਆ, ਉਹਨੂੰ ਤੇ ਜਾਫ ਲੈਣ ਪੂਰੀ ਕੀਤੀ ਆ।
ਹੈ ਕੀ ਰੇਟ ਤੂੰ ਕਰਨ ਦਿਆ
ਜੋਗਣਾ ਆ ਮੇਰੀ ਆ।
ਫੱਟ ਦੀ ਜਾ
ਕੌਡੀ ਆਪੋ ਆਪਣੀ ਪਾਓ। ਹਾਂ, ਕੀ ਗੱਲ ਆ, ਮਿਸ ਕਿਉਂ ਕਰਨ ਦਾ ਜੇ?
ਆ ਜੋ ਬੰਨੇ ਕੀਤੀ ਮੈਂ
ਪਤਾ ਨੀ ਕੀ ਹੋ ਗਿਆ।
ਮੈਂ ਗੱਗੂ ਦੀ ਪਾ ਆਇਆ, ਉਹਨੇ ਮਿਸ ਕੀਤੀ।
ਨਾ ਨਾ, ਮਿਸ ਨਹੀਂ ਕਰਨੀ ਕੌਡੀ, ਆਪੋ ਆਪਣੀ ਪਾਓ। ਮਾਮੇ ਤੁਹਾਡਾ ਜ਼ੋਰ ਲੱਗਣਾ। ਇੱਕ, ਦੋ, ਤਿੰਨ, ਚਾਰ, ਪੰਜ ਰੇਡਰ ਜੇ, ਢਾਈਆਂ ਮਿੰਟਾਂ ਬਾਅਦ ਕੌਡੀ ਆਉਂਦਾ ਹੀ ਆ।
ਉਹਦਾ ਜੱਫਾ ਖਾਦਾ,
ਦੋ ਮਿੰਟਾਂ ਬਾਅਦ,
ਹਣ ਚੜ ਗਿਆ, ਚੜਿਆ ਰਿਹਾ ਭੈਣ ਦੀ ਫੜੀ
ਉਹ ਵੇਲਾ ਉਹ ਆ ਤੇਰੀ ਭੱਜ ਆ ਤੇ ਤੂੰ ਉਹਦਾ ਜੱਫਾ ਖਾ।
ਦੋ ਮਿੰਟਾਂ ਬਾਅਦ ਕੌਡੀ ਆਉਂਦੀ, ਦੋ ਮਿੰਟਾਂ ਬਾਅਦ ਨਹੀਂ ਸਾਹ ਮੁੜਨ ਦਿਆ ਤੁਹਾਡਾ ਤੇ ਕੀ ਕਰੋਗੇ? ਕੌਡੀ ਨਾ ਮਿਸ ਕਰਿਓ ਹੁਣ।
ਹਾਏ ਮੈਂ ਰੁੱਝਿਆ ਰੁੱਝਿਆ ਹੁਣ ਭਾਜੀ ਮੈਨੂੰ ਮਾੜੀ
ਓਏ ਓਏ,
ਹੁਣ ਵੱਜਾ ਟਕਾਰ।
ਗਿਟਾਰ ਫੌਜੀ ਕਿਹੜੇ ਗਿਟਾਰ ਵਜਾਈ ਜਾਂਦਾ?
ਇਹਦੇ ਟੁੱਟ ਟੁੱਟ ਕੇ ਲੱਗੇ ਕਿਸੇ ਨੇ ਆਏ ਨਹੀਂ।
ਅੰਮਾ ਗਿਟਾਰ ਵਜਾਊ ਲੱਗਦਾ ਮੋਦੀ ਦਾ। ਵੱਜ ਗਏ, ਵੱਜ ਗਏ, ਵੱਜ ਗਏ, ਵੱਜ ਗਏ।
ਹੁਣ ਪੁਆਇੰਟ ਭਰਾਵਾ ਮਨਪ੍ਰੀਤ ਦਾ ਹੀ।
ਇਹਦੀ ਤੇਰੀ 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 ਹੁਣ
ਤੂੰ ਸਿਓ ਮੈਂ ਤੇ ਚਪੇੜ ਮਾਰ ਕੇ ਉਹਨੂੰ ਫੜ ਵੀ ਲਿਆ, ਤੁਸੀਂ ਕੋ ਟੱਚ ਲਾ ਲਓ। ਇਹਦੀ ਚਪੇੜ ਖਾਂਦਾ ਜਦੋਂ ਆਇਆ ਆਉਂਦਾ
ਚੱਲ ਗੁੱਗੂ ਚੱਲ।
ਚਲੋ ਗਗਨ ਭਲਵਾਨ ਜੀ,
ਨਹੀਂ, ਉਹ ਵੈਸੇ ਨਹੀਂ ਮੈਂ ਤੁਹਾਡੀ ਗੱਲ ਕਰਦਾ, ਤੁਸੀਂ ਫੜੋ। ਉਹ ਤਾਂ ਕੱਲਾ ਹੀ ਮੇਰੇ ਤੇ ਖਲੋਂਦੇ ਲੈ। ਓਏ ਨਾ ਨਾ ਨਾ, ਕੁਛ ਨਹੀਂ ਕਰਨਾ,
ਲੱਤ ਦਾ
ਕੁਛ ਨਹੀਂ ਕਰਨਾ।
ਗਿੱਟਾ ਲਾਉਣਾ ਹੀ ਉਹਨੇ।
ਤੂੰ ਗਾਂ ਤੇਰੇ ਪਛਾਣ ਰੱਖਣਾ, ਤੈਨੂੰ ਮੈਂ ਪਛਾਣ ਖਿੱਚਿਆ ਦੋ ਮਿੰਟ ਰੁਕ। ਤੂੰ ਦਲੀਲ ਨਾਲ ਲੱਗੂ, ਕੁਛ ਨਹੀਂ ਹੁੰਦਾ।
ਮੈਂ ਆਖਿਆ ਪੋਜੀਸ਼ਨ ਲੈਣ ਲੱਗਾ, ਗਿੱਟਾ ਲੱਗਾ ਲਾਉਣ ਸ਼ੇਰਾ।
ਹੈਂ, ਮੇਰੇ ਨਾਲ ਛੇ ਸੱਤ ਮਹੀਨੇ ਲੈਣਾ ਹੋਣਾ ਵਾ ਕੋਈ।
ਭਲਵਾਨ ਅੱਗੇ ਫੇਟ ਹੀ ਹੁਣ ਜ਼ਿਆਦਾ ਢਿੱਡ ਆ ਬਸ।
ਵੇਖੋ ਭੂਸਿਓ
ਲੈ
ਆ ਪਾਰ ਦੇਗਾ ਬਸ
ਓਏ
ਲੈ ਲਾ।
ਭੈਣ ਚੋ ਤੇਗਾ ਚੜਾ ਦੇ ਸੇ।
ਤੂੰ ਕਿੱਦਾਂ ਘਰ ਕੰਦਿਆ ਮੈਂ ਜੋ ਰੋਜ਼ ਨਾ ਕਿੱਥੇ ਲੱਗਾ ਕਿੱਥੇ ਮੈਨੂੰ ਦੱਸ।
ਕਿਉਂ ਭਾਊ ਮਨਪ੍ਰੀਤ ਤੇ ਲੱਗਾ ਰਾ ਢੇਰੀਆਂ ਤੱਕ ਆਇਆ ਏ, ਏਦਾਂ ਨਾ ਕਹੋ।
ਨਹੀਂ ਨਹੀਂ ਲੱਗਾ
ਦੋਵਾਂ ਦੇ ਟੱਚ ਰਹਿੰਦਾ ਗੱਗੂ ਦੇ ਤੇ ਉੱਤੇ।
ਜਦੋਂ ਜੋ ਦਾਈ ਦੀ ਚੁੱਕ ਕੇ ਲੱਗਦੇ ਥੱਲੇ ਉਹ ਪੱਕਾ ਇਹ ਇਹਨੇ ਸਮਾਨ ਲਦਾ ਕੇ ਘੱਲਿਆ।
ਆਹੋ, ਇਹਨੇ ਸੀਗਾ, ਇਹਨੇ ਸੀਗਾ ਤਾਂ
ਤੂੰ ਸ਼ਾਮ ਮੇਰੇ ਤਾਂ ਤੁਹਾਡੀ ਕੱਲੀ ਕੱਲੀ ਚੀਜ਼ ਹੋਈ ਦੱਸ ਐਵੇਂ ਹੀ ਦੱਸ ਮੈਂ ਤੇਰੇ ਬਾਪੂ ਪੁੱਛਿਆ ਨਾ ਉਹ ਪੂਛਿਆ ਨਹੀਂ ਰਹਿਣ ਹੋਣਾ
ਮੈਂ ਨਾ
ਜਦੋਂ ਤੈਨੂੰ ਜਾਣੀ ਉਦੋਂ ਤੂੰ ਗਿਆਨ ਹੀ ਹੁਣ ਮੇਰਾ ਮੇਰੇ ਤੋਂ ਪਿੱਛੇ ਹੋ ਗਿਆ।
ਕਿਉਂ ਕਾਕਾ ਕਾਕਾ ਮੈਂ ਨਾ ਰਿਸ਼ਤੇਦਾਰ ਚੰਗੇ ਹੋਣ ਜਿੱਥੇ ਨਾ ਏਸੀ ਘੱਲਿਆ ਉਹ ਲਾ ਲੈਣ, ਮੁੜ ਕੇ ਲਾ ਕੇ ਨਾ ਦੇਣ, ਆਖਣ ਜਾਓ ਭਾਜੋ।
ਠੀਕ ਆ
ਹੈਂ? ਉਹ ਉਹ ਕਹਿੰਦਾ ਜਾਓ ਭਾਜੋ, ਦੇ ਕੇ ਗਏ ਜੇ। ਮੈਂ ਤੈਨੂੰ ਆਖਿਆ ਨਾ ਗਿੱਟਾ ਲਾਉਣਾ ਹੀ ਉਹਨੇ।
ਗਿੱਟਾ ਹੀ ਬੜਾ ਗਾਂਹ।
ਹੂੰ
ਉਹ ਦਾੜ ਹੀ ਮਾਰਨਾ, ਰੋਟੀ ਖਾਧੀ ਉਹਨੇ।
ਰੋਟੀ ਖਾਧੀ ਇਹ ਤਾਂ ਬੜੇ ਬੰਬ ਬੁਲਾਉਂਦੇ ਆ ਵਾਹਵਾ ਦਿਨ ਹੋ ਗਏ। ਇਹ ਜੋ ਜੋ ਉਹਨਾਂ ਨੂੰ ਪੁੱਛ, ਪਹਿਲੀਆਂ ਪੰਜ ਕੀ ਮੁੜਦੀਆਂ, ਮੁੜ ਕੇ ਨਹੀਂ ਮੁੜਨ ਦਿੰਦਾ, ਮੁੜ ਕੇ ਤੇ ਜੁੱਤੀ ਪਾਉਂਦਾ ਪੂਰੀ ਤੇ।
ਮੁੜ ਕੇ ਮੁੱਕੀ ਫਿਰ ਜਾਂਦੀ ਵੱਜੀ ਚਪੇੜ ਵੱਜੀ। ਗਾਲ ਨਾ ਕੱਢਿਓ ਮੈਨੂੰ, ਖਵਾ ਦੇਣ ਕੀ ਛੇਤੀ।
ਉਹ ਕਿਦੋਂ ਡੱਡੂ ਬਣ ਕੇ ਗਾਂਹ ਗਿਆ।
ਓਹੋ ਹੋ ਹੋ, ਉਹ ਨਾਲ ਕੁੱਟੀ ਜਾਂਦਾ ਉਹਨੂੰ ਕਿੰਨਾ ਹਮੇ ਤੇ ਮਾਰੀ ਜਾਂਦਾ।
ਮਾਤਾ ਰਾਜ ਤੇ ਪੰਗੇ ਨੂੰ ਫੜਿਆ ਗਿਆ ਜਾਫੀ ਲਾ ਕੇ।
ਮੋਦੀ ਦੇ ਲੱਗਦਾ ਕੰਜਰ ਠੀਕ ਆ।
ਮਨਪ੍ਰੀਤ ਫੜਨਾ ਸੌਖਾ ਕਿਤੇ, ਦਾਜ ਨਹੀਂ ਵੇਖੀ, ਇੱਕ ਨਾ ਪਛਾਣ ਗਿਆ ਫੇਰ ਨਹੀਂ, ਫੇਰ ਤੇ ਕੰਮ ਰਾਤ ਦਾ ਖਿੱਚ ਗਏ ਉਹ।
ਕਾਕੇ ਨੇ ਉਹ ਨਹੀਂ ਵੇਖਿਆ।
ਦੂਜਾ ਉਹ ਨਿੱਕਾ ਉਹ ਤੇ ਗੁਰੂਆ ਜਾਫੀ ਨੂੰ ਪੈਰ ਨਹੀਂ ਰੱਖਣ ਦਿੰਦਾ ਰੇ ਸੀਨੇ ਵਾਲਾ।
ਕਿਹੜਾ ਬੜੀ ਯਾਰ ਸਮਝਾਇਆ ਤੈਨੂੰ ਮੈਂ ਨਾ ਆਇਆ ਮੂੰਹ ਬਾਹਲਾ ਹੀ ਕੱਢਦਾ ਕੰਜਰ ਦਾ, ਤੇ ਫੜੀਆਂ ਹੀ ਵੱਜਦੀਆਂ ਮੂੰਹ ਤੋਂ।
ਬੜੀ ਵਾਰੀ ਸਮਝਿਆ। ਓਏ ਲੱਕ ਦੇ ਗਿਆ ਹੀ ਹੁਣ।
ਫੇਰ ਲੱਕ ਦੇ ਦੇ ਭੱਜਦਾ ਈ।
ਚੱਲ ਕੰਮ ਉਹ ਮੈਂ ਕਹਿੰਦਾ ਤੂੰ
ਬੜਾ ਬੋਂਡੀ ਪਾ।
ਆ ਫੁੱਲ ਫੁੱਟ ਵਰਕ ਰੱਖ।
ਅੱਧਾ ਗੰਦਾ।
ਹਾਂ
ਮਾਰਦੇ ਸੀ।
ਆ ਮਾਰਨਾ ਆ ਜਾਣਾ ਜਿੱਥੇ ਆ ਆ ਪ੍ਰੈਸ ਤੇ ਰੱਖ ਥੱਲੇ ਲੱਤਾਂ ਲੱਤਾਂ ਫੁੱਟਬਾਲ ਕਰੀ
ਠੀਕ
ਉਹੋ ਹੀ ਦੱਸਣ ਦਿਆ ਜੋ ਮੈਂ ਤੈਨੂੰ ਦੱਸਣ ਦਿਆਂ, ਠੀਕ ਹੈ।
ਤੁਰਦੀ ਵਾਲੀ ਮਾਰਾ ਦੀ
ਫੁੱਟ ਵਰਕ ਹੀ ਦੱਸਣ ਦਿਆਂ ਤੈਨੂੰ ਵੀ, ਤੇ ਉਹ ਵੀ ਫੁੱਟ ਵਰਕ ਦੱਸਣ ਦਿਆ। ਫੁੱਟ ਵਰਕ ਦੇ ਬਾਅਦ ਤੈਨੂੰ ਜੱਫਾ ਹੀ ਨਹੀਂ ਪਊਗਾ, ਜੇ ਪੈ ਜੂ ਤਾਂ ਮੈਨੂੰ ਕਹਿ ਦੀ।
ਕੱਲ ਪਰਸੋਂ ਡਾਢੀ ਪੰਜ ਫੁੱਟ
ਆ ਵੇ ਹਾਂ ਆ ਆ ਆ ਪਾਉਂਦਾ ਹੀ ਹਾਂ ਸਾਲਾ ਆ ਗਗਨ ਪਾਉਂਦਾ ਹੀ ਫੁੱਟ ਵਰਕ ਦੇ।
ਮੈਂ ਖਲੋਤੇ ਨਾ ਆ ਆ ਕਹਿੰਦੇ ਪਾ ਯੂਰੀਆ ਹੋਏ ਬੜਾ ਤੇਰਾਂ
ਪੈਰ ਨਹੀਂ ਖਿਲਾਰਨਾ, ਪੈਰ ਤੇ ਖਲੋਣਾ ਨਹੀਂ ਨਾ ਚਾਹੀਦਾ। ਪੈਰ ਉਹ ਬੰਦਾ ਖਿਲਾਰਦਾ ਜਿਹਦਾ ਕੱਦ ਜ਼ਿਆਦਾ, ਜਿਹੜਾ ਜ਼ਿਆਦਾ ਹੀ ਤਕੜਾ, ਜਿਹੜਾ ਭਾਰਾ ਜ਼ਿਆਦਾ, ਉਹਨੂੰ ਪਤਾ ਥੱਲੇ ਆਉਣਾ ਹੀ ਨਹੀਂ ਉਹਦੇ ਕਿਸੇ ਨੇ, ਠੀਕ ਆ।
ਭਾਰਾ ਨਾਲੇ ਜਾ
ਨਹੀਂ ਧੱਕਿਆ ਦਾ ਲੱਸਾ ਬੜਾ ਸੀ
ਵੀਡੀਓ ਚ ਨਹੀਂ ਪੰਜਾਬ ਦਾ
ਉਹ ਲਾਗੇ ਸਾਰਿਆਂ ਨੂੰ
ਉਹ ਦਾੜਾ ਤਗੜਾ ਨਾ ਇੱਕ ਤਰ੍ਹਾਂ ਦਾ ਹੈਗਾ ਫਿਰ ਯਾਰ।
ਡਰਦਾ ਹੀ ਉਹ ਵੀ ਸਾਲਾ ਕੰਨੀਆਂ ਵਾਲਿਆਂ ਤੋਂ ਡਰਦਾ ਹੀ ਆ, ਡਰਦੇ ਜੱਫਾ ਖਾ ਲੈਣਾ ਵੇਖੀ।
ਉਹ ਸੰਤਰੀ ਪਾਣੀ ਹੋਣਾ ਚਾਹੀਦਾ। ਕੋਲੀ ਬਹੁਤ ਪੈ ਜਾਂਦੀ ਜਿਹੜੀ ਗੱਲ, ਕੋਲੀ ਬਹੁਤ ਪੈਰ ਬੜੇ ਪੈਂਦੇ ਆ।
ਹੈ
ਪੈ ਜਾਣਾ ਪਾਣੀ।
ਜਿੰਨਾ ਬੱਦਲ ਹੋ ਗਿਆ।
ਮਾਲਕ ਨੇ ਕਰ ਹੀ ਦੇਣਾ ਕੋਈ ਨਾ ਕੋਈ।
ਬੱਦਲ ਤੇ ਬੜਾ ਏ, ਬਹੁਤ ਬੱਦਲ।
ਸੁਹਾਗਾ ਸੁਹਾਗਾ ਨੇ ਲਾਈਏ, ਪਹਿਲਾਂ ਪਾਣੀ ਪਾਈਏ ਰੀਝ ਨਾਲ, ਫੇਰ ਸੁਹਾਗਾ ਮਾਰਾਂਗੇ।
ਨਹੀਂ ਪਾਣੀ ਪਾਇਆ ਹੀ ਨਾ ਕਿਦਾਂ
ਨਹੀਂ ਉਹ ਪਾਣੀ ਇਹੋ ਹੀ ਬੜਾ ਬਾਜੇ ਬੜਾ ਤਸੱਲੀ ਨਾਲ ਵੱਜਾ ਹੋਵੇ ਨਾ ਪਾਣੀ ਗਰਾਊਂਡ ਲਾਉਣ ਲੱਗਿਆ। ਇਹ ਇਸ ਚੀਜ਼ ਦਾ ਧਿਆਨ ਨਹੀਂ ਨਾ ਦਿੰਦੇ,
ਆਪਾਂ ਵੀ ਉੱਥੇ ਉਤਰਾ ਹੁੰਦਾ।
ਇੱਧਰ ਮੋੜ ਕੇ ਮੈਂ ਸਾਰੀ ਆ ਜਾਣਾ ਹੁੰਦਾ।
ਇਸ ਚੀਜ਼ ਦਾ ਧਿਆਨ ਦੇਣ ਨਾ ਗਰਾਊਂਡ 'ਤੇ ਬੜੀ ਵਧੀਆ ਡੇਲੀ ਐ ਰੂਟੀਨ 'ਚ ਆਉਂਦੇ, ਪਹਿਲਾਂ ਗਰਾਊਂਡ ਰੈਡੀ ਕਰਨ ਬਸ, ਠੀਕ ਹੈ। ਮੈਂ ਥੋੜ੍ਹਾ ਜਿਹਾ ਲੇਟ ਆਉਣਾ, ਤਿੰਨ ਚਾਰ ਦਿਨ ਹੋ ਗਏ ਉਲਝਿਆ ਜਿਹਾ ਪਿਆ, ਤੂੜੀ ਤਾੜੀ ਲਿੰਬਾਉਣ ਦਿਆਂ, ਅੱਜ ਲਿੰਬੀ ਗਈ।
ਸੱਤਰ ਦਾ ਦਸ ਹੀ ਖਵਾ ਦੇ ਇੱਧਰ,
ਹੂੰ
ਤੋਰੀਆਂ ਤੇ ਕਾਲੀਆਂ ਜਿਹੀਆਂ ਬਣ ਗਈਆਂ ਫੇਰ।
ਇੱਧਰ ਦਸ ਹੀ ਖਵਾ ਦੇ ਵੇਖੀ।
ਨਹੀਂ ਸਾਡੇ ਵਾਲੀ ਵਧੀਆ ਬਣੀ ਤੂੜੀ, ਨਾਲੇ
ਸੀਜ਼ਨ ਖੇਡ ਜਾਂਦੇ
ਹਾਂ, ਸਾਡੀਆਂ
ਅਸੀਂ ਬਣਾਈ ਵੀ ਮੀਂਹ ਪੈਣ ਤੋਂ ਬਾਅਦ ਹੀ,
ਚਾਰ ਟਰਾਲੀਆਂ ਸਾਡੀਆਂ ਵਧੀਆ ਬਣੀਆਂ ਚਿੱਟੀਆਂ, ਬਾਕੀ ਸਾਰੀਆਂ ਗੰਦੀਆਂ ਜਿਹੀਆਂ ਬਣ ਗਈਆਂ।
ਸੋਲਾਂ ਟਰਾਲੀਆਂ ਬਣਾਈਆਂ ਐਰਕਾਂ।
ਅਸੀਂ ਸੱਤ ਅੱਗੇ ਛੇ ਹੁਣ ਸੱਤ।
ਤੂੜੀ ਸਾਡੀ ਕਿਹੜੀ ਨਹੀਂ ਹਰ ਵਾਰੀ ਮੁੱਕ ਜਾਂਦੀ।
ਉਹ ਵੀ ਨਹੀਂ ਪੈਣਾ ਸਾਲਿਆ, ਉਹ ਵੀ ਨਹੀਂ ਪੈਣਾ ਹੁਣ।
ਨਹੀਂ ਤੇ ਜੇ ਕਰਤੂਤ ਵਾਲਾ ਹੁੰਦਾ
ਇਹ ਕਿ ਮੈਂ ਮੋੜਦਾ ਮਾਰਦਾ ਹੋਣੀ ਨਾ।
ਆਪਾਂ ਜਿੱਥੋਂ ਆਪਾਂ ਇੱਥੋਂ ਲੈ ਆਏ।
ਸੱਤਰ ਹਜ਼ਾਰ ਰੁਪਇਆ ਥੋੜਾ ਹੁੰਦਾ।
ਤੂੰ ਸੋ ਕਿੱਥੇ ਲਾਈ ਇਹਦੇ
ਚੱਲ ਪਾ ਫੁੱਟ ਵਰਕ ਨਾ ਪਾਈ।
ਉਂਗਲ ਕਰ ਗਈ ਤੇ ਉਂਗਲ ਨਾਲ ਨੂੰ ਤੁਰੀ ਜਾਂਦੀ ਸੀ।
ਉਹਦੀ ਆ ਕਿ ਤੇਰੀ ਆ?
ਮੈਂ ਫੇਰ ਦੋ ਜਾਣੀ
ਮੇਰੀ
ਤੂੰ ਪਾ ਆਇਆ?
ਮਾਮਾ ਵੀਹ ਪਰਸੈਂਟ ਰਹਿ ਗਈ।
ਮੋਦੀ ਬਾਤ ਹੁੰਦੀ। ਹਾਂ, ਪਹਿਲੀ ਪਾਇਆ।
ਹਾਂ
ਹਾਂ
ਕੌਡੀ ਮਿਸ ਨਾ ਕਰ, ਵੱਧ ਪਾ ਸਗੋਂ, ਕੁਛ ਨਹੀਂ ਹੁੰਦਾ। ਚੈਨ ਤਗੜੀ ਲੱਗੀ, ਤਗੜੀ ਚੈਨ ਤੇਰੇ ਵੱਧ ਪਾ। ਆਹੋ ਇੱਥੇ ਪੁੱਤ ਜ਼ਿਆਦੀ ਅਕਲ ਆਊਗੀ। ਆਹੋ ਓ ਆਹ ਕਿਹੜਾ ਲਾਤਾ ਜੀ,
ਹਾਂ
ਆਹ ਮਾ ਟਿੱਬੀ ਗੜੀ ਕਿਹੜੇ ਪਾਸਿਓਂ ਮਾਰੀ।
ਜ਼ਿਆਦਾ ਕਾਲਾ ਹੋ ਗਿਆ ਬੱਦਲ।
ਫੌਜੀਆ ਮਾਂ ਕਿੰਨਾ ਟੱਚ ਬਚਾ ਕੇ ਉਹ ਪਛਾਣ ਚੱਲ ਗਿਆ ਤੇ
ਫੌਜੀ ਟੱਚ ਨਹੀਂ ਲਾਂਦਾ, ਕੱਡਾ ਕਰਦੇ ਆ ਤੇ
ਭੂਸਿਆ ਮੈਂ ਵੀ ਹੁਣੀ ਮਾਰਾਂ, ਮੈਂ ਮੈਨੂੰ
ਆ ਹੁਣ ਫੌਜੀਆ ਜੇ ਤੂੰ ਚੜ ਜਾਂਦਾ ਨਾ ਜੱਫਾ ਪੈਂਦਾ ਸੀ। ਕਿੱਥੇ ਲਾ ਕਾਕਾ ਕਿੰਨਾ ਬਚਾ ਗਿਆ ਟੱਚ।
ਕੋਸਾ ਟੱਚ ਨਹੀਂ ਲਾਂਦਾ ਤੇ
ਮੈਂ ਲੱਗਾ ਚਾਂ
ਹੂੰ
ਰੇਡਾਂ ਮਸਾਲਾ
ਨਹੀਂ ਨਹੀਂ ਕਬੱਡੀਆਂ ਪਾ ਚੈਨ ਚ ਤੇ ਉਹ ਲੱਗੇ ਹੀ ਆ। ਜੋਬਣਾ ਉਧਰ ਰੱਖੀ, ਉਧਰ ਉਧਰ ਰੱਖੀ, ਉਹਨੇ ਪੈਰ ਨਹੀਂ ਖਿਲਾਰਨਾ ਵੇਖੀ। ਉਧਰੇ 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 ਪੈਰ ਨਾ ਖਿਲਾਰ ਬਸ, ਪੈ ਜੂ ਪੈ ਜੇ ਵੀ ਯਾਰ ਪੈ ਜੇ।
ਲਾਲਾ ਅਮਰ ਛੱਡ ਕੇ ਤੇ
ਹੈਗਾ
ਕਾਲੀ ਨਿੱਕਰ ਆ, ਕਾਲੀ ਨਿੱਕਰ ਉਹ।
ਕਾਲੀ ਟੀ-ਸ਼ਰਟ ਕੁਛ ਨਹੀਂ ਹੁੰਦਾ, ਕੜੀ ਹੁੰਦੇ ਹੀ
ਕੋਈ ਗੱਲ ਨਹੀਂ। ਸਾਡੀ ਕੁੜੀ ਵੀ ਆਂਦੀ ਹੋਰ
ਘੈਂਟ।
ਇੱਕੋ ਸਾਈਡ ਲਈ ਗਿਆ।
ਗੁੱਡ ਜਾਨੇ
ਜਿੰਦ ਕੋ ਲੈਣੀ ਪਹਿਲਾਂ, ਜਿੰਦ ਨੇ ਖੜਨਾ
ਚੱਲ।
ਮੈਂ ਘੁੰਮ ਜਾਂਦੇ ਆਪਾਂ, ਹੱਥ ਪੈ ਗਿਆ ਫਿਰ ਆਪਾਂ।
ਦੇ
ਜਿੰਦ ਲੈ ਗਿਆ ਸਾਡੀ ਗਲੀ ਬਣਾ ਕੇ ਦੋ ਦੋ
ਬਸ।
ਅੱਛਾ ਨਹੀਂ ਉਹ ਦੋ ਦੋ ਪਾਉਂਦੇ ਆ ਵਾ।
ਤੂੰ ਆਂਦਾ ਬਣਾ ਦੇ
ਨਹੀਂ ਨਹੀਂ, ਉਹ ਸਿੰਗਲ ਪਾਉਣ ਡਿਆ ਵਾ,
ਆਹਾ
ਅੱਛਾ ਸਿੰਗਲ ਪਾਉਂਦੇ, ਠੀਕ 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 ਠੀਕ।
ਮੈਂ ਦੋ ਪਾਉਣਾ ਸਗੋਂ ਮੋਦੀ ਦੀ ਪਾਈ ਜਾਂਦਾ ਯਾਰ।
ਤੂੰ ਕਿਉਂ ਨਹੀਂ ਪਾਉਂਦਾ ਹੁਣ?
ਪਾਉਂਦੇ ਮੈਂ ਜੋਬਨ ਬਾਦ।
ਆਹ ਕੌਡੀ ਆਪੋ ਆਪਣੀ ਪਾਓ ਨਾ।
ਚੁੱਕ
ਭਰ ਗਈ।
ਬਾਈ ਨਾ ਚੁੱਕੀ ਛੱਡ ਆ ਕੂਸ ਆ ਆ ਚੱਲ
ਕਿੱਡਾ ਮੂਰਖ ਬੱਚਾ ਓ। ਓ
ਭਜਾਤਾ ਹੀ ਬੰਦਾ ਨੇ, ਭੱਜ ਗਿਆ ਤੇ
ਤੂੰ ਕਿਆ ਜਿੰਨਾ ਤੇਰਾ ਵਜਨ ਹੈ ਓਏ, ਤਾਂ ਫਿਰ ਵੀ ਤੈਨੂੰ ਲਿਫਾ ਗਿਆ।
ਮਿੱਟੀ ਫੜ ਲੈਂਦੇ ਆ।
ਮਿੱਟੀ ਫੜਨ ਲੱਗ ਗਿਆ।
ਆ ਜਾ ਆ ਜਾ
ਉਹ ਮਿੱਟੀ ਫੜਦਾ ਨਾ ਮੰਕੀ ਵਾਂਗੂ ਪੱਕਾ ਕਰਦਾ।
ਨਾਲ ਡਿੱਗ ਪਾ ਪਿੱਛੇ ਬਹਿ ਕੇ ਨਜ਼ਰ ਕੱਢੇ ਪਣਾ।
ਮਿੱਟੀ ਫੜਦਾ ਜਾ ਨਾ।
ਗੁਰਬਾ ਦੂਜੇ ਅੰਗ ਦੀ ਕੋਈ ਹਰਕਤ ਨਹੀਂ ਕਰਦਾ, ਜੇ ਲੱਤ ਫੜੀ ਆ ਤੇ ਲੱਤ ਹੀ ਫੜੀ ਆ ਤੇ ਦੂਜੋ ਤੂੰ ਖੋਚੇ 'ਚ ਲੱਤ ਲਾ ਲਾ ਹਨਾ।
ਬਾਹਰ ਮਾਰ
ਓਹ
ਮੈਂ ਉਹ ਚੀਜ਼ ਦੇਈ ਨਾ ਕੰਜਰ ਦੇ ਗੁੱਟ ਫੜੀ ਦੇਈ ਨਾ ਰੋਟੀ ਦੇਈ ਨਾ ਸਾਰਿਆਂ
ਬਾਹਰ ਤੁਰ ਪਿਆ ਈ।
ਲਾਇਆ ਇਹਨੂੰ।
ਇੱਥੋਂ ਦੱਸ ਕੇ ਜਾਂਦਾ ਨਾ ਕੌਡੀ ਸਿਆਣੀ ਪਾਉਣੀ ਆ।
ਸਾਰਾ ਦੇਸ਼ ਨੇ ਖਰਾਬੀ ਕੀਤੀ ਫੜੋ
ਤੇ ਦੀ ਖਰਾਬੀ ਕੀਤੀ ਲੈ,
ਗੁੱਸਾ ਖਾਣਾ ਹੀ ਦੇਖਦਾ ਤੂੰ ਇੱਥੇ। ਚੱਲ ਚੱਲ
ਮੋਦੀ ਦਾ ਘਟਾਇਆ ਡਾਕ ਨੂੰ ਕੌਣ ਪਾ
ਉਹੀ ਤੇ ਗੱਲ
ਜਦੋਂ ਫੁੱਟ ਫਰਕ ਕਰੀਦਾ ਉਹ ਜੱਫਾ।
ਐਵੇਂ ਹੀ ਜੱਫਾ ਖਾ ਜਾਈਦਾ। ਤੂੰ ਕਬੱਡੀ ਨਹੀਂ ਖਿਲਾਰਦਾ ਆਪਣੀ ਮੁੜ ਕੇ ਤਰੀਕੇ ਨਾਲ ਤੇ ਠੀਕ ਆ, ਚੜ੍ਹ ਜ਼ਿਆਦਾ ਜਾਂਦਾ ਮਾਮਾ।
ਜ਼ਿਆਦਾ ਚੜ ਜਾਂਦਾ
ਫੁੱਟ ਵਰਕ ਦਾ ਮਤਲਬ ਕੀ ਆ? ਆਪਣੇ ਦਾਇਰੇ 'ਚ ਰਹਿ ਕੇ ਕਰਨਾ, ਤੈਨੂੰ ਚੜ੍ਹਨ ਨੂੰ ਥੋੜ੍ਹੀ ਕਹਿੰਦਾ ਆ।
ਕੰਨੀ ਵਾਲੇ ਨੂੰ ਪਛਾਣ ਕਰਕੇ ਦੋ ਨੂੰ ਚੁੱਕ ਦੇ।
ਦੋ ਨੂੰ ਮਾਰ ਤੂੰ ਉਹਨੂੰ ਤੇ ਉਹਨਾਂ ਕੀ ਪਛਾਣ ਕਰ, ਇੱਕ ਝਾਕਾ ਜਿਹਾ ਦੇ ਕੇ ਤੂੰ ਤੇ ਬਿਲਕੁਲ ਜਾਨਾ ਸਪੀਡ ਨਾਲ ਤੇ ਲੈ ਮਾਰ, ਫੜ ਲਓ ਮੈਨੂੰ।
ਹੁਣ ਫੁੱਟ ਫਰਕ ਦੇ
ਕੰਨੀ ਵਾਲੇ ਨੂੰ ਪਛਾਣ ਕਰ, ਦੋ ਰਿਆ ਫੌਜੀ ਜਿੰਨਾ ਸਿਰ ਕੱਢ ਕੇ ਰੱਖਦਾ ਸਿਰ 'ਚ ਟੱਚ ਲਾ ਲਾ ਭਾਵੇਂ।
ਮਾਰਦਾ
ਸਾਰਾ ਤੁਹਾਡਾ ਉੱਕਾ ਡਰ ਨਹੀਂ ਹੈਗਾ।
ਤੂੰ ਬੈਠਾ।
ਉਹ ਮੇਰੇ ਟੱਚ ਸੁੱਟੀ ਜਾਂਦੇ ਫਿਰ। ਇਹ ਉੱਕਾ ਹੀ ਨਹੀਂ ਹੈਗਾ ਮੇਰੇ ਭਾਜ ਉਹ ਵੀ ਮੇਰੇ ਟੱਚ ਮਰਾਈ ਜਾਂਦੇ ਸਾਰੇ।
ਭੈਣ ਚੋ ਸਾਰਾ ਘੁੰਮ ਗਿਆ ਪਿੱਛੇ ਲੱਤ ਫੜ ਜਾਂਦਾ।
ਉਹ ਤੇ ਕਾਵੜਾ ਕਹਿਣ ਮਾਰੇ।
ਮੈਂ ਕਿਹੜਾ ਤੇਰੇ ਉੱਤੋਂ ਦੀ ਚੱਲਣ ਲੱਗਾ, ਮੈਂ ਪਹਿਲਾਂ ਡਿੱਗਣ ਦਿਆਂ।
ਗੋਡਾ ਨਾ ਵਾਜੇ ਨਲਾਂ ਦੇ ਵਿੱਚ ਆਇਆ ਮੇਰਾ।
ਨਹੀਂ ਉਹ ਤਰੀਕ
ਭਾਰ ਪਾ ਦੇਣਾ ਇਹਨਾਂ ਨੇ ਆਪਦਾ ਹੀ ਉਹਦਾ ਵਜਨ ਜ਼ਿਆਦਾ ਹੀ, ਮੈਂ ਤਾਂ ਹਾਂਜੀ, ਤਾਂ ਹੀ ਮੈਂ ਵੀ ਖਲੋ ਗਿਆ ਮੈਂ ਛਾਤੀ।
ਨਹੀਂ, ਉਹ ਸਿਆਣਾ ਪਲੇਅਰ ਗਲਤ ਨਹੀਂ ਖੇਡਦਾ ਉਹ। ਹੂੰ ਦਾ ਨੇ ਗਲਤ ਮਾਰਨਾ ਹੀ ਨਹੀਂ, ਤੂੰ ਵੇਖੀ ਜਾਈਂ। ਉਹ ਨਹੀਂ ਗਲਤ ਮਾਰਦਾ ਦਾ ਜਿਹੜਾ ਬ- ਹਾਂ ਤੇਰਾ ਆਪਦਾ।
ਨਹੀਂ, ਮੇਰਾ ਵੱਜਣ ਲੱਗ ਮੇਰਾ ਵੱਜਣ ਲੱਗਾ ਉਹਨਾਂ ਦੇ ਨਲਾਂ 'ਚ।
ਹਾਂ ਹੂੰ ਉਹ ਆਪਣਾ ਦਾ ਬਣਾ ਕੇ ਮਾਰਦਾ, ਤੂੰ ਕਿਤੇ ਵੇਖੀ ਗਲਤ ਨਹੀਂ ਮਾਰਨਾ ਨੇ ਕੋ।
ਸਹੀ ਗੱਲ ਸਰ।
ਹੂੰ
ਬੜਾ ਜਿਹਾ ਦਿਨ ਲਾਇਆ ਤੇ ਉੱਥੇ
ਚੱਲੀਏ, ਬੜਾ ਕੰਮ ਤਕੜਾ ਹੋ ਗਿਆ ਉੱਧਰ।
ਹੂੰ
ਹਾਂ, ਛੱਡ ਦੇ ਮੁੜ ਕਰਦੇ ਸੁੱਕਿਆਂ
ਰੋਕਣੀ ਆ ਵੀ ਆ ਗਿਆ ਮੈਂ ਉਹਨਾਂ ਨਾਲ।
ਹਨੇਰੀ ਬੜੀ ਚੜ ਕੇ ਆ ਗਈ ਯਾਰ ਇਹ ਲਾਹੌਰ ਵੱਲੋਂ।
ਚੜੇ ਆ ਗਏ ਬੱਦਲ।
ਆ ਇੱਕੋ ਪਾਉਣੀ ਆਪਣੇ ਲਾਸਟ ਆਹੀ ਪਾਉਣੀ।
ਪਿੰਡ ਮਰ
ਛੱਡ ਦੋ ਹੁਣ ਕੇ, ਕੋਈ ਨਹੀਂ, ਆ ਪਾ ਕੇ ਬੰਦ ਕਰ ਦੋ।
ਹਾਂ ਹੋ।
ਓ ਫੜ ਓਏ।
ਓਏ ਬਾਂਹ ਪਾ ਉਹਦੀ ਬਾਂਹ ਤੇ ਗੱਗੂ ਓਏ, ਇੱਥੇ ਹਾਂ, ਏਦਾਂ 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 ਬਾਂਹ ਪਾ, ਬਾਂਹ ਪਾ, ਬਾਂਹ ਪਾ ਕੇ ਰੱਖ, ਨਿਕਲਦਾ ਹੀ ਬਸ। ਏਦਾਂ ਪੁੱਤ ਬਾਂਹ ਬਾਂਹ ਪਾਈ ਦੀ ਹੁੰਦੀ ਆ।
ਮੈਂ ਆਪਣੇ ਛੋਟੀਆਂ ਛੋਟਾਂ ਰੱਖੋ ਧਿਆਨ ਨਾਲ।
ਚੱਲ ਪਾ ਕੌਡੀ, ਬੱਦਲ ਚੜ ਕੇ ਆ ਗਿਆ ਰੇਲਾਂ ਦੇ। ਚੱਲ ਆਇਆ ਕਰੋ ਰੋਜ਼ ਹੈਂ,
ਚੱਲੀਏ ਮੈਂ ਲਾ
ਵਿਹਲੇ ਹੁੰਦੇ ਜੇ ਤੇ ਇਹਨੂੰ ਆ ਜਾ ਕਰੋਗੇ, ਉਧਰ ਜਾਂਦੇ ਜੇ?
ਨਹੀਂ, ਆ ਜਾਂਦਾ।
ਅੱਛਾ ਨਹੀਂ, ਫਿਰ ਆ ਜਾ ਕਰੋ, ਉੱਥੇ ਵੀ ਘੱਟ ਜਾਂਦੇ ਨੇ ਬੰਦੇ ਹਨਾ।
ਉੱਥੇ ਬੜੇ ਘਟਦੇ ਆ ਤੇ ਦਸ ਬੰਦੇ ਜਾਂਦੇ ਲਾਗੇ।
ਆਹ ਤੇ ਇੱਥੇ ਲਾ ਲਿਆ ਕਰੋ, ਉਹ ਲਾਗੇ ਵਾਲੇ ਜਾਂਦੇ ਨੇ ਹਨਾ। ਹੂੰ।